ਸਤਿ ਸ੍ਰੀ ਅਕਾਲ ਜੀ। ਅੱਜ 13 ਜਨਵਰੀ 2024, ਦਿਨ ਸ਼ਨੀਵਾਰ, ਮੈਡੀਕਲ ਦੇ ਵਿੱਚ ਲੱਗੇ ਬੂਟਿਆਂ ਨੂੰ ਪਾਣੀ ਪਾਉਣ ਦੀ ਸੇਵਾ ਸੀਰ ਦੁਆਰਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਲਓ, ਇੰਨੀ ਧੁੰਦ ਹੈ, ਇੰਨੀ ਠੰਡ ਹੈ, ਫਿਰ ਵੀ ਸੀਰ ਦੇ ਇਹ ਸੇਵਾਦਾਰ ਆਵਦੀ ਸੇਵਾ ਦੇ ਰਹੇ ਹਨ। ਆਜੋ, ਤੁਹਾਨੂੰ ਮੈਂ ਇਹਨਾਂ ਨਾਲ ਮਿਲਾਉਣਾ ਹੈਗਾ। ਇੱਧਰ ਟਰੈਕਟਰ ਦੀ ਸੇਵਾ ਸਾਡਾ ਸੰਨੀ ਵੀਰਾ ਕਰ ਰਿਹਾ ਚਲਾਉਣ ਦੀ। ਮੈਡੀਕਲ ਦੇ ਵਿੱਚ ਲੱਗੇ ਬੂਟੇ ਇਹ। ਤੇ ਪਰਸ਼ੋਤੀ ਵੀਰਾ ਸਾਡਾ ਬੂਟਿਆਂ ਨੂੰ ਪਾਣੀ ਪਾ ਰਿਹਾ ਹੈ। ਰੋਜ਼ ਹੀ ਇਸੇ ਤਰ੍ਹਾਂ ਕਿਤੇ ਨਾ ਕਿਤੇ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ। ਦੂਸਰੀ ਟੀਮ ਕਿਸੇ ਦੂਜੀ ਥਾਂ ਤੇ ਬੂਟੇ ਲਾ ਰਹੀ ਹੈ। ਇਹ ਬੇਲ ਪੱਤਰ ਦੇ ਬੂਟੇ ਹੈ ਜੀ ਮੈਡੀਕਲ ਦੇ ਵਿੱਚ। ਸੀ ਧੰਨਵਾਦ ਇਹਨਾਂ ਵੀਰਾਂ ਦਾ, ਜਿਹੜੇ ਇੰਨੀ ਸੰਘਣੀ ਧੁੰਦ ਦੇ ਵਿੱਚ ਵੀ, ਠੰਡ ਦੇ ਵਿੱਚ ਵੀ ਆਪਦੀਆਂ ਸੇਵਾਵਾਂ ਦੇ ਰਹੇ ਹਨ।